Shiromani Akali Dal ਦੇ ਉਮੀਦਵਾਰ Paropkar Singh Ghumman ਪਰਿਵਾਰ ਸਮੇਤ ਵੋਟ ਪਾਉਣ ਵਾਸਤੇ ਪਹੁੰਚੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ Shiromani Akali Dal ਦੇ ਉਮੀਦਵਾਰ Paropkar Singh Ghumman ਪਹੁੰਚੇ ਹੋਏ ਨੇ ਪਰਿਵਾਰ ਸਮੇਤ ਤੇ ਆਪਣੀ ਵੋਟ ਦਾ ਇਸਤੇਮਾਲ ਕਰਨ ਵਾਸਤੇ ਇੱਥੇ ਪਹੁੰਚੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ ਪਰਿਵਾਰ ਸਮੇਤ ਵੋਟ ਪਾਉਣ ਵਾਸਤੇ ਪਹੁੰਚੇ ਹੋ?
ਇੱਕ ਮਿਕਸ ਜੀ ਫੀਲਿੰਗ ਹੈਗੀ ਹੈ। ਸ਼ੁਰੂ ਤੋਂ ਅੱਜ 25 ਸਾਲ ਹੋ ਗਏ ਹੈਗੇ, ਇੱਥੇ ਹੀ ਵੋਟ ਕਾਸਟ ਕਰਨ ਆਉਂਦੇ ਹੁੰਦੇ ਸੀਗੇ ਤੇ ਅੱਜ ਇੱਕ ਕੈਂਡੀਡੇਟ ਦੇ ਤੌਰ ਦੇ ਉੱਪਰ ਆਏ ਹੈਗੇ ਆ। ਬਹੁਤ ਅੱਛਾ ਲੱਗ ਰਿਹਾ ਹੈਗਾ ਆਪਣੇ ਲੋਕਾਂ ਦੇ ਵਿੱਚ ਆ ਕੇ ਖੜੇ ਹੋ ਕੇ ਵੋਟ ਪਾਉਣਾ ਜੀ।
ਤਾਂ ਲਗਾਤਾਰ ਪ੍ਰਚਾਰ ਇਹ ਡਟੇ ਸੀ, ਅੱਜ ਉਹ ਦਿਨ ਆਇਆ ਵਾ ਜਿਸ ਦੀ ਉਡੀਕ ਕੀਤੀ ਜਾ ਰਹੀ ਸੀ। ਅੱਜ ਲੋਕਾਂ ਨੇ ਆਪਣੇ ਆਪਣੇ ਉਮੀਦਵਾਰ ਦੇ ਹੱਕ 'ਚ ਵੋਟ ਪਾਣੀ ਹੈ, ਕਿਸਮਤ ਦਾ ਫੈਸਲਾ ਕਰਨਾ ਵਾ।
ਬਿਲਕੁਲ ਕਰਨਾ ਹੈਗਾ ਜੀ, ਔਰ ਉਮੀਦ ਕਰਦੀ ਹੈਗੀ ਹੈ ਕਿ ਰਾਈਟ ਕੈਂਡੀਡੇਟ ਨੂੰ ਵੋਟ ਪਾਉਣਗੇ। ਐਂਡ ਆਪਣਾ ਦੇਖੋ, ਸਭ ਤੋਂ ਪਹਿਲਾਂ ਤਾਂ ਆਪਣਾ ਜਿਹੜਾ VOTING ਦਾ ਰਾਈਟ ਹੈਗਾ ਉਹਨੂੰ ਯੂਜ਼ ਕਰਕੇ ਜੇ ਆਉਂਦੇ ਨੇ ਅੱਜ, ਤੇ ਅਸੀਂ ਸਭ ਦਾ ਬਹੁਤ ਧੰਨਵਾਦ ਕਰਦੇ ਹੈਗੇ ਹਾਂ। ਵੀ are very thankful ਕਿ ਅੱਜ ਇੰਨੀ ਗਰਮੀ ਦੇ ਦਿਨ ਦੇ ਵਿੱਚ ਵੀ ਸਾਰੇ ਨਿਕਲ ਕੇ ਆਉਣਗੇ, ਵੋਟ ਪਾਉਣਗੇ ਜੀ।
ਕਿੰਨੀ ਕੁ ਉਮੀਦ ਹੈ ਜੀ?
100%।
ਪਰਿਵਾਰ ਦੇ ਵਿੱਚੋਂ ਕੌਣ ਕੌਣ ਆਇਆ ਅੱਜ ਵੋਟ ਕਾਸਟ ਕਰਨ?
ਮਦਰ ਹੈਗੇ ਹੈ, ਬੜੇ ਵਾਲੇ ਭੈਣ ਜੀ ਹੈਗੇ ਹੈ, ਬੜੇ ਬ੍ਰਦਰ ਹੈਗੇ ਹੈ, ਘੁੰਮਣ ਸਾਹਿਬ ਹੈਗੇ ਹੈ, ਬੇਟੀ ਹੈਗੀ ਹੈ, ਸਭ ਹੈਗੇ ਹੈ ਜੀ।
ਪਰਿਵਾਰ ਦੇ ਵਿੱਚ ਉਤਸ਼ਾਹ ਪੂਰਾ ਹੈ ਅੱਜ?
ਪੂਰਾ ਜੀ, ਪੂਰਾ ਪੂਰਾ। ਸਵੇਰ ਬਿਲਕੁਲ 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 ਬਿਲਕੁਲ, ਇੱਕ ਹੁੰਦਾ ਹੀ ਹੈਗਾ, ਸਾਰਿਆਂ ਨੂੰ ਹੁੰਦਾ ਹੈਗਾ।
ਮੈਂਬਰ ਦੇ ਲਈ ਵੋਟ ਕਾਸਟ ਕੀਤੀ ਜਾ ਰਹੀ ਹੈ।
ਆ ਗਏ ਘੁੰਮਣ ਸਾਹਿਬ ਵੀ ਆ ਗਏ ਹੈਗੇ ਆ ਤੇ ਬਸ let's hope for the best. Thank you, thank you, thank you.
ਜੀ, ਤਸਵੀਰਾਂ ਤੁਸੀਂ ਦੇਖਿਆ, ਪਰਿਵਾਰ ਦੇ ਨਾਲ Paropkar Singh Ghumman ਵੋਟ ਪਾਉਣ ਵਾਸਤੇ ਆਏ ਹੋਏ ਨੇ ਤੇ ਕਹਿ ਰਹੇ ਨੇ ਕਿ ਪੂਰੀਆਂ ਉਮੀਦਾਂ ਵੈ। ਲਗਾਤਾਰ ਪ੍ਰਚਾਰ ਤੋਂ ਬਾਅਦ ਅੱਜ ਉਹ ਦਿਨ ਆਇਆ ਵਾ ਤੇ ਲੋਕਾਂ ਨੂੰ ਵੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਬੇਸ਼ੱਕ ਗਰਮੀ ਹੈ ਪਰ ਲੋਕ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਨ। ਡੈਮੋਕ੍ਰੇਸੀ ਦੇ ਵਿੱਚ ਜੋ ਅਧਿਕਾਰ ਲੋਕਾਂ ਨੂੰ ਵੋਟ ਦਾ ਮਿਲਿਆ ਹੋਇਆ ਉਸ ਨੂੰ ਜ਼ਰੂਰ ਇਸਤੇਮਾਲ ਕਰਨ ਤੇ ਆਪਣੇ ਪਸੰਦ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਵੋਟ ਪਾਉਣ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਵੱਖ-ਵੱਖ ਪੋਲਿੰਗ ਬੂਥਾਂ ਤੋਂ ਦਿਖਾ ਰਹੇ ਹਾਂ, ਜਿੱਥੇ ਵੱਖ-ਵੱਖ ਉਮੀਦਵਾਰ ਜਿੱਥੇ ਵੋਟ ਪਾਉਣ ਵਾਸਤੇ ਪਹੁੰਚੇ ਹੋਏ ਨੇ, ਉੱਥੇ ਆਮ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਾ ਪੋਲਿੰਗ ਬੂਥਾਂ ਤੇ ਪਹੁੰਚ ਕੇ ਵੋਟ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਸਾਹਮਣੇ ਆ, Paropkar Singh Ghumman ਪਹੁੰਚੇ ਹੋਏ ਨੇ।
ਅਕਾਲੀ ਦਲ ਤੋਂ Paropkar Singh Ghumman ਜਿਹੜੇ ਵੋਟ
ਤਾਂ ਘੁੰਮਣ
ਪਹੁੰਚ ਰਹੇ ਨੇ ਅਤੇ ਪੂਰਾ ਪਰਿਵਾਰ ਹੈ ਜਿਹੜਾ ਇਸ ਸਮੇਂ ਇਸਤੇਮਾਲ ਕਰਨ ਵਾਸਤੇ ਪਹੁੰਚਿਆ ਅਤੇ
ਵੋਟ ਪਾਉਣ ਵਾਸਤੇ ਪਹੁੰਚੇ ਹੋ ਪਰਿਵਾਰ ਦੇ ਨਾਲ, ਕਿਸ ਤਰ੍ਹਾਂ ਦੇ ਦਿਓ ਲੰਬੇ ਪ੍ਰਚਾਰ ਤੋਂ ਬਾਅਦ ਅੱਜ ਉਹ ਦਿਨ ਆਇਆ ਜਿਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ?
ਬਹੁਤ ਅੱਛਾ ਲੱਗ ਰਿਹਾ, ਦਿਲ ਨੂੰ ਬੜੀ ਤਸੱਲੀ ਹੋ ਰਹੀ ਹੈ ਔਰ ਜਿਹੜਾ ਹੈਗਾ ਵਾ ਉਮੀਦ ਕਰਦੇ ਹੈਗੇ ਆ ਕਿ ਵਾਹਿਗੁਰੂ ਦੀ, ਈਸ਼ਵਰ ਦੀ ਕਿਰਪਾ ਨਾਲ ਇਹ ਇਲੈਕਸ਼ਨ ਜਿੱਤ ਕੇ ਤੁਹਾਡੀ ਝੋਲੀ ਪਾਵਾਂਗੇ।
ਘੁੰਮਣ ਸਾਹਿਬ, ਅਕਸਰ ਦੇਖਿਆ ਜਾਂਦਾ ਕਿ ਬਾਈ ਇਲੈਕਸ਼ਨ ਜਿਹੜਾ ਵਾ ਸਰਕਾਰਾਂ ਦਾ ਹੁੰਦਾ ਵਾ, ਪਰ ਇਸ ਵਾਰ ਕਿਸ ਤਰ੍ਹਾਂ ਦੀ ਰੂਪਰੇਖਾ ਰਹੇਗੀ?
ਕਿਉਂ, 1995 ਚ ਕਿਹੜੀ ਸਰਕਾਰ ਸੀਗੀ? Congress ਦੇ ਅਗੇਂਸਟ ਸੀਗਾ, BJP ਅਲੱਗ ਸੀਗੀ, Congress ਅਲੱਗ ਸੀ, ਅਕਾਲੀ ਦਲ ਅਲੱਗ ਸੀ। ਅਕਾਲੀ ਦਲ 10,000 ਵੋਟ ਜਿੱਤਿਆ ਸੀਗਾ ਤੇ ਅੱਜ ਵੀ ਉਹੀ ਰੱਖੂਗਾ। ਹਿਸਟਰੀ ਰਿਪੀਟਡ ਸਰ।
ਕਿਸ ਕਿਸ ਤਰ੍ਹਾਂ ਦੇਖਦੇ ਹੋ ਜਿਹੜੀਆਂ ਕੱਲ ਦੀਆਂ ਤਸਵੀਰਾਂ ਕੁਝ ਵਾਇਰਲ ਹੋਈਆਂ ਵਾ, ਉਸ ਤੋਂ ਬਾਅਦ ਅੱਜ VOTING,
ਬੜਾ ਪੋਜ਼ਿਟਿਵ, ਬੜਾ ਬੜੀਆ ਪੋਜ਼ਿਟਿਵ। ਉਹਦਾ Aam Aadmi Party ਜਿਹੜੀ ਹੈਗੀ ਆ, ਲੁਟੇਰਿਆਂ ਦੀ ਪਾਰਟੀ ਹੈ, ਚੋਰਾਂ ਦੀ ਪਾਰਟੀ ਹੈ, ਠੱਗਾਂ ਦੀ ਪਾਰਟੀ ਹੈ। ਸੋ ਉਹਦੇ ਬਾਰੇ ਮੈਂ ਕੋਈ ਨਹੀਂ ਕਹਿੰਦਾ ਹੈਗਾ। ਇਹਦਾ ਨਾ ਕੰਮ ਹੀ ਠੱਗੀਆਂ ਮਾਰਨਾ, ਚੋਰ ਬਜ਼ਾਰੀ ਕਰਨਾ। ਜੇ ਕਿਤੇ ਆਪਣਾ ਠੀਕ ਹੁੰਦੇ ਤਾਂ ਕੰਮਾਂ 'ਚ ਲੋੜ ਨਹੀਂ ਸੀ ਪੈਣੀ।
ਘੁੰਮਣ ਸਾਹਿਬ, ਇਲੈਕਸ਼ਨ ਦੇ ਵਿੱਚ
ਕਿੰਨੀ ਕੁ ਉਮੀਦਾਂ ਵਾ?
100% ਹੁਣ
ਪਰਿਵਾਰ ਦੀ ਸਪੋਰਟ ਤੁਹਾਡੀ ਪੂਰੀ ਰਹੀ ਹੈ। ਅੱਜ ਕਿੰਨਾ ਕੁ ਉਤਸ਼ਾਹ ਹੈ ਫੈਮਿਲੀ ਦੇ ਵਿੱਚ, ਕਿਉਂਕਿ ਅੱਜ ਘਰ ਦੇ ਉਮੀਦਵਾਰ ਨੂੰ ਉਹ ਵੋਟ ਕਾਸਟ ਕਰ ਰਹੇ ਨੇ?
ਪੂਰੇ ਪਰਿਵਾਰ ਦੇ ਸਮੇਤ ਵੋਟ ਪਾਉਣ ਵਾਸਤੇ ਆਏ ਹੋ ਤੁਸੀਂ?
ਮੇਰਾ ਆਪਣਾ ਪਰਿਵਾਰ ਹੈ, ਮਹੱਲਾ ਆਪਣਾ ਪਰਿਵਾਰ ਹੈ, ਇੱਥੇ ਮੈਂ ਹੈਗਾ ਰਹਿਣ ਵਾਲਾ। ਸੋ ਮੇਰੀ ਬੇਨਤੀ ਹੈ, ਹੁਣ ਮੈਂ ਜਰਾ ਪਾ ਕੇ ਆਇਆ ਆਪਣੀ।
ਤਾਂ ਤਸਵੀਰਾਂ ਦੇਖੀਆਂ ਤੁਸੀਂ, ਪਰਿਵਾਰ ਦੇ ਨਾਲ ਵੋਟ ਪਾਉਣ ਵਾਸਤੇ ਪਹੁੰਚੇ ਨੇ Shiromani Akali Dal ਦੇ ਉਮੀਦਵਾਰ Paropkar Singh Ghumman ਤੇ ਕਹਿੰਦੇ ਨੇ ਕਿ ਪੂਰੀਆਂ ਉਮੀਦਾਂ ਵਾ, ਇਹ ਮੇਰਾ ਲੁਧਿਆਣਾ ਪੱਛਮੀ ਦਾ ਪੂਰਾ ਪਰਿਵਾਰ ਹੈ ਤੇ ਪਰਿਵਾਰ ਤੋਂ ਪੂਰੀਆਂ ਉਮੀਦਾਂ ਵਾ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, ਲੁਧਿਆਣਾ।